ਇਸ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ। ਜੇਕਰ ਵੀ ਇਸ ਵੀਡੀਓ ਨੂੰ ਸ਼ੇਅਰ ਤੁਸੀਂ ਨਾ ਕੀਤਾ, ਸਮਝ ਲਓ ਤੁਸੀਂ ਦੁਨੀਆ ਤੇ ਆਏ ਹੀ ਨਹੀਂ, ਕਿਉਂਕਿ ਇਹ ਤੋਂ ਵੱਡਾ ਦਾਨ ਨਹੀਂ ਹੋ ਸਕਦਾ, ਇਹ ਤੋਂ ਵੱਡਾ ਮਹਾਨ ਕਾਰਜ ਨਹੀਂ ਹੋ ਸਕਦਾ। ਏਕਤਾ ਕਲੱਬ ਰਜਿਸਟਰ ਧਰਮਕੋਟ ਦੇ ਵੱਲੋਂ ਬਹੁਤ ਹੀ ਮਹਾਨ ਤੇ ਵੱਡਾ ਕੰਮ ਕੀਤਾ ਜਾ ਰਿਹਾ ਧਰਮਕੋਟ ਦੇ ਵਿੱਚ। ਆਹ ਤੁਸੀਂ ਦੇਖ ਸਕਦੇ ਹੋ, ਵੱਡੇ ਵੱਡੇ ਅਲੱਗ-ਅਲੱਗ ਪਾਰਟੀਆਂ ਦੇ ਮੋਹਤਬਾਰ ਲੋਕ ਖੜੇ ਨੇ। ਇਹ ਐਵੇਂ ਨਹੀਂ ਆਏ, ਇਹ ਬਹੁਤ ਵੱਡਾ ਕ- ਜਿਹੜਾ ਮਹਾਨ ਤੇ ਸਾਂਝਾ ਕੰਮ ਧਰਮਕੋਟ ਦਾ ਹੋ ਰਿਹਾ ਹੈ, ਉਸ ਦੇ ਲਈ ਆਏ ਨੇ, ਜਿਹੜੇ ਕਿਆ ਗਿਆਰਾਂ ਧੀਆਂ ਦਾ ਕੰਨਿਆ ਦਾਨ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਸਾਰਾ ਸਮਾਨ ਦਿੱਤਾ ਜਾਣਾ ਹੈ, ਜਿਹਦੇ ਵਿੱਚ ਕੰਨਿਆ ਦਾਨ ਕੀਤਾ ਜਾਣਾ ਹੈ ਫ੍ਰੀ ਆਫ ਕਾਸਟ। ਜੇਕਰ ਕਿਸੇ ਨੇ ਵੀ, ਕਿਸੇ ਵੀਰ ਨੇ ਇਸ ਦਾਨ ਦੇ ਵਿੱਚ ਹਿੱਸਾ ਪਾਉਣਾ ਹੋਵੇ ਜਾਂ ਕਿਸੇ ਨੇ ਸਹਿਯੋਗ ਕਰਨਾ ਹੋਵੇ, ਤਾਂ ਰਜਿਸਟਰ ਨੰਬਰ ਹੈ ਆ, ਤੁਹਾਨੂੰ ਡਿਸਪਲੇ ਕਰ ਦਿੰਦੇ ਆ ਕਾਰਡ। ਇਹ ਕਾਰਡ ਅੱਜ ਰਿਲੀਜ਼ ਕੀਤਾ ਗਿਆ। ਇਸ ਕਾਰਡ ਤੇ ਜਿਹੜੇ ਦਿੱਤੇ ਹੋਏ ਨੰਬਰ ਨੇ, ਤੁਸੀਂ ਉਸ ਦੇ ਨਾਲ ਸੰਪਰਕ ਕਰ ਸਕਦੇ ਹੋ। ਆਪਾਂ ਕਰਦੇ ਹਾਂ ਮੋਹਤਬਰਾਂ ਦੇ ਨਾਲ ਗੱਲਬਾਤ ਜਿਹੜੇ ਇੱਥੇ ਸਾਰੇ ਪਹੁੰਚੇ ਹਨ। ਸਤਿ ਸ੍ਰੀ ਅਕਾਲ ਪ੍ਰਧਾਨ ਜੀ। ਪ੍ਰਧਾਨ ਜੀ, ਅੱਜ ਅ, ਜਿਹੜੇ ਕਿ ਗਿਆਰਾਂ ਧੀਆਂ ਦੇ ਵਿਆਹ ਹੋਣ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਧਰਮਕੋਟ ਦੀ ਜੋ ਏਕਤਾ ਕਲੱਬ ਹੈ, ਪਿਛਲੇ ਕਾਫੀ ਸਮੇਂ ਤੋਂ ਸਮਾਜ ਸੇਵਾ ਦੇ ਕੰਮ ਕਰ ਰਹੀ ਹੈ। ਇਹਨਾਂ ਨੇ ਬਹੁਤ ਹੀ ਵੱਡਾ ਉਪਰਾਲਾ ਕੀਤਾ ਹੈ ਕਿ ਜਿਹੜਾ ਗਿਆਰਾਂ ਲੜਕੀਆਂ ਦੀ ਸ਼ਾਦੀ ਕਰ ਰਹੇ ਹੈ, ਉਸ ਦੇ ਸੰਬੰਧ ਵਿੱਚ ਅਸੀਂ ਕਾਰਡ ਰਿਲੀਜ਼ ਕਰਨ ਵਾਸਤੇ ਸਾਰੇ ਇਕੱਠੇ ਹੋਏ ਹਾਂ। ਅਸੀਂ ਸਾਰੇ ਇਹਨਾਂ ਦੇ ਨਾਲ ਹਾਂ, ਹਰ ਤਰ੍ਹਾਂ ਦੇ ਇਹਨਾਂ ਨਾਲ ਸਹਿਯੋਗ ਕਰਾਂਗੇ। ਇਹ ਇਦੋਂ ਵੀ ਵਧੀਆ ਕੰਮ ਕਰਨਗੇ, ਅਸੀਂ ਇਹਨਾਂ ਦੇ ਨਾਲ ਹਾਂ।
ਠੀਕ ਹੈ, thank you ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਜੀ?
ਗੁਰਤਾਰ ਸਿੰਘ।
ਗੁਰਤਾਰ ਸਿੰਘ ਜੀ, ਅੱਜ ਤੁਸੀਂ ਪਹੁੰਚੇ ਹੋ, ਇਹ ਬਹੁਤ ਵੱਡਾ ਏਕਤਾ ਕਲੱਬ ਦਾ ਇੱਕ ਕਦਮ ਹੈ, ਕੀ ਕਹਿਣਾ ਚਾਹੁੰਦੇ ਹੋ?
ਏਕਤਾ ਕਲੱਬ ਬਹੁਤ ਵਧੀਆ ਕੰਮ ਕਰ ਰਿਹਾ ਜੀ, ਕਿਉਂਕਿ ਨਾ ਜ਼ਿੰਦਗੀ 'ਚ ਆਪਣੇ ਘਰ-ਬਾਰ ਦੇ ਕੰਮ ਤਾਂ ਸਾਰੇ ਲੋਕ ਕਰਦੇ ਆ, ਪਰ ਜੇ ਸਮਾਜ ਲਈ ਜਾਂ ਕੁਝ ਗਰੀਬ ਲੋਕਾਂ ਲਈ ਕੰਮ ਕੀਤੇ ਜਾਣ, ਉਹ ਹੀ ਕੰਮ ਗਿਣੇ ਜਾਂਦੇ ਆ। ਨਹੀਂ ਤੇ ਘਰ ਤੋਂ, ਦੁਕਾਨ ਤੋਂ ਸਾਰੇ ਲੋਕੀ ਆਪਣਾ ਆਪਣਾ ਕੰਮ ਕਰਦੇ ਹੀ ਰਹਿੰਦੇ ਆ ਦਿਨ ਰਾਤ। ਪਰ ਮੈਂ ਨਾ ਵੀ ਇਹ ਬਹੁਤ ਵੱਡੀ ਸ਼ਲਾਘਾ ਵਾਲਾ ਕੰਮ ਆ। ਜੇ ਵ- ਇਹੋ ਜਿਹੇ ਕਾਰਜ ਕੀਤੇ ਜਾਣਗੇ, ਅਗਲੇ ਸਾਲ ਹੋ ਸਕਦਾ ਹੈ ਮਤਲਬ ਇਸ ਤੋਂ ਵੱਧ ਕੀਤੇ ਜਾਣ। ਐਤਕੀ ਗਿਆਰਾਂ ਲੜਕੀਆਂ ਦੇ ਹੱਥ ਪੀਲੇ ਕੀਤੇ ਜਾਣਗੇ, ਇਸ ਤੋਂ ਅਗਲੀ ਵਾਰ ਹੋ ਸਕਦਾ ਵੀਹ ਲੜਕੀਆਂ ਦੇ, ਤੀਹ ਲੜਕੀਆਂ ਦੇ। ਇਸ ਕਰਕੇ ਬਹੁਤ ਹੀ ਸ਼ਲਾਘਾਯੋਗ ਕਦਮ ਆ ਤੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਸਾਰਿਆਂ ਨੂੰ ਵਧਾਈ ਆ। ਹਰ ਇੱਕ ਦੇ ਸਾਥ ਦੇਣ ਵਾਲੇ ਦਾ ਬਹੁਤ ਬਹੁਤ ਧੰਨਵਾਦ, ਵੱਧ ਚੜ੍ਹ ਕੇ ਸਾਥ ਦੇਣ।
Thank you very much. Sat Sri Akal sir, ਕੀ ਨਾਮ ਤੁਹਾਡਾ?
ਸਤਵੀਰ ਸਿੰਘ ਸੱਤੀ।
ਅਹ ਸੱਤੀ ਸਾਹਿਬ, ਅੱਜ ਕੱਲ ਨੌਜਵਾਨ ਹੋਰ ਬਹੁਤ ਕੰਮਾਂ ਦੇ ਵਿੱਚ ਪੈ ਗਏ ਨੇ, ਪਰ ਇਹ ਜਿਹੜਾ ਏਕਤਾ ਕਲੱਬ ਦੇ ਨੌਜਵਾਨ ਨੇ, ਇਹਨਾਂ ਦਾ ਜਿਹੜਾ ਜਿੰਨਾ ਵੀ ਕਹਿ ਲਈਏ ਸੋਭਾ ਕਰ ਲਈਏ ਥੋੜੀ ਆ। ਕੀ ਕਹਿਣਾ ਤੁਸੀਂ ਇਹਨਾਂ ਨੂੰ?
ਬਿਲਕੁਲ ਜੀ, ਇਹਨਾਂ ਦਾ ਬਹੁਤ ਹੀ ਜ਼ਿਆਦਾ ਮਹਾਨ ਉਪਰਾਲਾ ਜਿਹੜੀ ਇਹ ਸੇਵਾ ਕਰ ਰਹੇ ਆ। ਕੰਨਿਆਦਾਨ ਤੋਂ ਵੱਡਾ ਕੋਈ ਦਾਨ ਪੁੰਨ ਨਹੀਂ ਹੋ ਸਕਦਾ ਇਸ ਦੇਸ਼ ਦੁਨੀਆ ਦੇ ਉੱਪਰ। ਹੋਰ ਵੀ ਜਿਵੇਂ ਆਪਾਂ ਦੇਖਦੇ ਆ ਕੋਈ ਟੂਰਨਾਮੈਂਟ ਕਰਾਉਂਦੇ ਜਾਂ ਖੇਡਾਂ ਕਰਾਉਂਦੇ ਜਾਂ ਖੂਨਦਾਨ ਕੈਂਪ ਕਰਾਉਂਦੇ, ਉਹਨਾਂ ਸਾਰਿਆਂ ਨਾਲੋਂ ਚੰਗਾ ਉਪਰਾਲਾ ਕਿ ਲੋੜਵੰਦ ਪਰਿਵਾਰਾਂ ਦੀਆਂ ਬੱਚੀਆਂ ਦੇ ਘਰ ਵਸਾਏ ਜਾ ਸਕਣ। ਇਸੇ ਤਰ੍ਹਾਂ ਤੋਂ ਸੇਧ ਲੈ ਕੇ ਇਹਨਾਂ ਦੇ ਧਰਮਕੋਟ ਦੀ ਏਕਤਾ ਕਲੱਬ ਤੋਂ ਸਾਨੂੰ ਬਾਕੀ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨੂੰ, ਕਲੱਬਾਂ ਨੂੰ ਵੀ ਇਹੋ ਜਿਹੇ ਚੰਗੇ ਨੇਕ ਉਪਰਾਲੇ ਕਰਨੇ ਚਾਹੀਦੇ।
Thank you sir.
ਪਹਿਲਾਂ ਤਾਂ ਸਮੁੱਚੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਵੀਰੋ, ਜੋ ਇਹ ਏਕਤਾ ਕਲੱਬ ਵਾਲੇ ਸਮੂਹ ਕੰਨਿਆਦਾਨ ਕਰ ਰਹੇ ਆ, ਵਿਆਹ ਸ਼ਾਦੀਆਂ, ਗਿਆਰਾਂ ਲੜਕੀਆਂ, ਗਰੀਬ ਲੜਕੀਆਂ ਸ਼ਾਦੀਆਂ ਹੋਣੀਆਂ। ਮੈਂ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਅਤੇ ਇਹਨਾਂ ਦੇ ਕੰਮ ਦੀ ਸ਼ਲਾਘਾ ਕਰਦਾ। ਬਾਕੀ ਜਿੱਥੇ ਵੀ ਇਹਨਾਂ ਨੂੰ ਸਹਿਯੋਗ ਹੋਊਗੀ, ਅਸੀਂ ਪੂਰਨ ਤੌਰ ਤੇ ਇਹਨਾਂ ਦੇ ਨਾਲ ਹੈ। ਜਿਸ ਤਰ੍ਹਾਂ ਦਾ ਵੀ ਇਹ ਸਹਿਯੋਗ ਚਾਹਣਗੇ, ਬਿਲਕੁਲ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਕਿਉਂਕਿ ਏਕਤਾ ਕਲੱਬ ਪਿਛਲੇ ਲੰਮੇ ਸਮੇਂ ਤੋਂ ਸ਼ਹਿਰ ਦੇ ਵਿੱਚ ਸਮਾਜ ਸੇਵੀ ਦੇ ਬਹੁਤ ਵੱਡੇ ਵੱਡੇ ਇਹਨਾਂ ਨੇ ਉਪਰਾਲੇ ਕੀਤੇ ਆ, ਵੱਡੇ ਵੱਡੇ ਜਾਗਰਣ ਕੀਤੇ ਆ। ਹੋਰ ਵੀ ਜਿੱਥੇ ਕਿਤੇ ਲੋੜਵੰਦਾਂ ਨੂੰ ਕੋਈ ਹੁੰਦੀ ਆ, ਲੋੜ ਹੁੰਦੀ ਆ, ਉਹਦੀ ਸੇਵਾ ਕਰਦੇ ਆ। ਕੋਈ ਕਿਤੇ ਖੂਨਦਾਨ ਦੇ ਕੈਂਪ ਹੁੰਦੇ ਆ, ਉਹ ਵੀ ਲਾਉਂਦੇ ਆ, ਉਹਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਸੋ ਬੜਾ ਹੀ ਸ਼ਲਾਘਾਯੋਗ ਕਦਮ ਆ ਇਹ, ਔਰ ਮੈਂ ਸਮਝਦਾ ਵੀ ਜਿਸ ਤਰ੍ਹਾਂ ਅੱਜ ਸ਼ਹਿਰ ਨਿਵਾਸੀ ਵੱਡੀ ਗਿਣਤੀ ਵਿੱਚ ਆਏ ਆ, ਸਾਡੇ ਸ਼ਹਿਰ ਦੇ ਵੀ ਚੰਗੇ ਭਾਗ ਆ, ਕਿਉਂਕਿ ਚੰਗੇ ਕੰਮ ਵਾਸਤੇ ਇਕੱਠੇ ਹੋਏ ਆ। ਸੋ ਮੈਂ ਏਕਤਾ ਕਲੱਬ ਨੂੰ ਇੱਕ ਵਾਰ ਫੇਰ ਬਹੁਤ ਬਹੁਤ ਵਧਾਈਆਂ ਦਿੰਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਹਰਪ੍ਰੀਤ ਸਿੰਘ ਰਿੱਕੀ ਜੀ।
ਅਹ ਰਿੱਕੀ ਸਾਹਿਬ, ਏਕਤਾ ਕਲੱਬ ਰਜਿਸਟਰਡ ਧਰਮਕੋਟ ਦੇ ਵੱਲੋਂ ਗਿਆਰਾਂ ਸਮੂਹਿਕ ਜਿਹੜੇ ਕਿ ਬੱਚਿਆਂ ਦੇ ਵਿਆਹ ਕੀਤੇ ਜਾ ਰਹੇ ਆ, ਕੀ ਕਹਿਣਾ ਤੁਹਾਡਾ ਉਸ ਬਾਰੇ?
ਏਕਤਾ ਕਲੱਬ ਵੱਲੋਂ ਜਿੱਥੇ ਪਹਿਲਾਂ ਵੀ ਸਾਡੇ ਸ਼ਹਿਰ ਦੇ ਵਿੱਚ ਲੰਬੇ ਸਮੇਂ ਤੋਂ ਜਾਗਰਣ ਕਰਵਾਇਆ ਜਾ ਰਿਹਾ, ਤੇ ਇਸ ਵਾਰੀ ਇਹਨਾਂ ਨੇ ਇੱਕ ਬੜਾ ਵਧੀਆ ਉਪਰਾਲਾ ਜੋ ਇਹਨਾਂ ਦਾ ਕਿ ਸਮੂਹਿਕ ਕੰਨਿਆਦਾਨ ਕੀਤੇ ਜਾ ਰਿਹਾ, ਮੈਂ ਇਹਨਾਂ ਦੀ ਸ਼ਲਾਘਾ ਕਰਦਾ। ਸਾਰੇ ਕਲੱਬ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ, ਇਹਨਾਂ ਦੇ ਪ੍ਰਧਾਨ ਜੋ ਕਲੱਬ ਦੇ ਨੇ, ਸਾਰੀ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਬੜਾ ਇੱਕ ਵੱਡਾ ਉਪਰਾਲਾ ਜਿਹੜਾ ਕੰਨਿਆਦਾਨ ਆ, ਮਹਾਦਾਨ ਹੈ। ਇਸ ਦੇ ਲਈ ਮੈਂ ਇਹਨਾਂ ਦਾ thanks ਕਰਦਾ ਔਰ ਜਿਸ ਤਰ੍ਹਾਂ ਦਾ ਵੀ ਇਹ ਸਹਿਯੋਗ ਸਾਡੇ ਤੋਂ ਚਾਹਣਗੇ, ਅਸੀਂ ਹਰ ਤਰ੍ਹਾਂ ਦਾ ਸਹਿਯੋਗ ਦੇਣ ਲਈ ਇਹਨਾਂ ਦੇ ਨਾਲ ਸਾਡੀ ਸਾਰੀ ਟੀਮ ਖੜੀ ਆ, ਅਸੀਂ ਸਾਰੇ ਇਹਨਾਂ ਦੇ ਨਾਲ ਆ।
ਠੀਕ ਹੈ, ਧੰਨਵਾਦ। ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਇਹ ਸਾਰੀ ਟੀਮ ਹੈ ਮੋਹਤਬਰ, ਜਿਹੜੇ ਸ਼ਹਿਰ ਦੇ ਵੱਡੇ ਵੱਡੇ ਇੱਥੇ ਪਹੁੰਚੇ ਹੋਏ ਨੇ, ਅਲੱਗ-ਅਲੱਗ ਪਾਰਟੀਆਂ ਦੇ ਸਾਰੇ ਇੱਥੇ ਪਹੁੰਚੇ ਹੋਏ ਨੇ। ਜਿਸ ਤਰ੍ਹਾਂ ਤੁਸੀਂ ਸੁਣਿਆ, ਤਿੰਨ ਜਿਹੜੇ ਤਰੀਕ ਨੂੰ ਇਸ ਅੱਜ ਰ- ਜਿਹੜਾ ਕਾਰਡ ਰਿਲੀਜ਼ ਕੀਤਾ ਗਿਆ, ਤਿੰਨ ਤਰੀਕ ਨੂੰ ਜੇਕਰ ਤੁਸੀਂ ਵੀ ਇਸ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ ਤੇ ਤਿੰਨ ਤਰੀਕ ਤੋਂ ਪਹਿਲਾਂ ਤੁਸੀਂ ਇਸ ਨੰਬਰ ਤੇ, ਦੁਬਾਰਾ ਫਿਰ ਦੱਸ ਦਿੰਨੇ ਆ, ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਆਪਣਾ ਤੁਹਾਨੂੰ ਰਾਜ ਨੂੰ ਦਿਓ ਇਜਾਜ਼ਤ, ਫਿਰ ਮਿਲਦੇ ਕਿਸੇ ਹੋਰ ਵਿਸ਼ੇ ਤੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।